ਹਾਂ, ਮੈਂ doctor S S Brar, president IMA Faridkot ਤੋਂ, ਆਪਣੇ ਕੁਲੀਗਸ ਦੇ ਨਾਲ ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ। ਇਸ ਵਾਸਤੇ ਕਿ ਪਹਿਲਾਂ ਹੀ ਬਹੁਤ ਵਾਰੀ ਵਾਇਲੈਂਸ ਅਗੇਂਸਟ ਡਾਕਟਰਸ ਹੋ ਚੁੱਕੀ ਹੈ। ਅੱਜ ਤੱਕ ਬਹੁਤ ਹੀ ਵੱਡੀ ਮੰਦਭਾਗੀ ਹੋ ਗਈ ਜਿਹੜੀ ਘਟਨਾ ਕਲਕੱਤੇ ਦੇ ਵਿੱਚ ਕਿ ਇੱਕ ਸਾਡੀ ਯੰਗ ਡਾਕਟਰ ਹੈ ਜਿਹੜੀ ਕਿ ਡਿਊਟੀ ਤੇ ਸੀਗੀ, ਉਸ ਨੂੰ ਬਹੁਤ ਹੀ ਖਤਰਨਾਕ ਤਰੀਕੇ, ਭੈੜੇ ਤਰੀਕੇ ਦੇ ਨਾਲ ਉਸ ਦਾ ਕਤਲ ਕੀਤਾ ਗਿਆ। ਇਹ ਕੋਈ ਨਵੀਂ ਗੱਲ ਨਹੀਂ ਹੈ। ਇਹ ਡਾਕਟਰਾਂ ਦੇ ਅਗੇਂਸਟ ਜਿਹੜੀ ਵਾਇਲੈਂਸ ਹੋ ਰਹੀ ਹੈ, ਡਾਕਟਰਾਂ ਦਾ ਨੁਕਸਾਨ ਹੋ ਰਿਹਾ ਕੁੱਟਮਾਰ ਦਾ, ਲੜਾਈ ਝਗੜਾ, ਇਹ ਬਹੁਤ ਪੁਰਾਣਾ ਹੈ। ਅਸੀਂ ਸਾਰੇ ਆਈਐਮਏ ਨੇ ਹਿੰਦੁਸਤਾਨ ਦੇ ਲੈਵਲ ਤੇ, ਪੰਜਾਬ ਲੈਵਲ ਤੇ ਸਾਰੀਆਂ ਗਵਰਨਮੈਂਟਾਂ ਬੜੀਆਂ ਆਈਆਂ, ਗਵਰਨਮੈਂਟਾਂ ਬਦਲਦੀਆਂ ਰਹੀਆਂ, ਪਰ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਪੱਕਾ ਪ੍ਰਬੰਧ ਕੋਈ ਨਹੀਂ ਕੀਤਾ ਤਾਂ ਕਿ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਹੋ ਸਕੇ, ਡਾਕਟਰਾਂ ਦੀ ਸੇਫਟੀ ਹੋ ਸਕੇ, ਤਾਂ ਕਿ ਉਹ ਇੰਡੀਪੈਂਡੈਂਟਲੀ ਆਪਦਾ ਆਰਾਮ ਦੇ ਨਾਲ ਕੰਮ ਕਰ ਸਕਣ। ਸੋ ਸਾਡੀ ਇਹੀ ਡਿਮਾਂਡ ਹੈ ਕਿ ਗਵਰਨਮੈਂਟ ਦਾ ਕੋਈ ਨਾ ਕੋਈ ਹੱਲ ਕੱਢਣ ਤਾਂ ਕਿ ਡਾਕਟਰ ਜਿਹੜੇ ਆਪਣਾ ਸ਼ਾਂਤਮਈ ਨਾਲ ਮਰੀਜ਼ਾਂ ਦੀ ਸੇਵਾ ਕਰ ਸਕਣ।
ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਕੋਈ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ?
ਪੰਜਾਬ ਦੇ ਵਿੱਚ ਆਮ ਹੀ ਹੁੰਦੀਆਂ ਰਹਿੰਦੀਆਂ, ਕਦੇ ਨਾ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਥੋੜੀ ਬਹੁਤੀ, ਕਦੇ ਸੰਗਰੂਰ ਚ ਹੋਈ, ਲੁਧਿਆਣੇ ਚ ਹੋਈ, ਕਈ ਜਗ੍ਹਾ ਤੇ ਹੁੰਦੀਆਂ ਰਹਿੰਦੀਆਂ, ਪਰ ਉਹਦਾ ਕੋਈ ਸਾਰਥਕ ਹੱਲ ਅਜੇ ਤੱਕ ਨਹੀਂ ਨਿਕਲਿਆ ਹੈਗਾ।
ਧੰਨਵਾਦ।